ਸਤਿ ਸ਼੍ਰੀ ਅਕਾਲ ਦੋਸਤੋ, US ਤੋਂ ਡਿਪੋਰਟ ਹੋ ਕੇ ਆਏ ਨੌਜਵਾਨਾਂ ਦੀ ਅਤੇ ਕੁਝ ਕੁੜੀਆਂ ਦੀ ਵੀਡੀਓਜ਼ ਤੇ ਇੰਟਰਵਿਊਜ਼ ਤਾਂ ਤੁਸੀਂ ਸਾਰਿਆਂ ਨੇ ਖਬਰ ਦੇਖ ਹੀ ਲਈ ਹੈ, ਪਰ ਹੁਣ punjab ਸਰਕਾਰ ਤੋਂ ਇਸ ਤੋਂ ਇੱਕ ਕਦਮ ਅੱਗੇ ਪੁੱਟਦਿਆਂ ਇਹਨਾਂ ਜੋ ਨੌਜਵਾਨਾਂ ਨੂੰ ਡਿਪੋਰਟ ਕੀਤਾ ਗਿਆ, ਇਹ ਕਿਹੜੇ-ਕਿਹੜੇ ਏਜੰਟਾਂ ਦੇ ਰਾਹੀਂ ਗਏ ਸੀ, ਉਹਨਾਂ ਦਾ ਡਾਟਾ ਤੇ ਉਹਨਾਂ ਦੇ ਵੇਰਵੇ ਦੇਣ ਦੇ ਲਈ ਕਿਹਾ ਗਿਆ ਸੀ। ਤੇ ਹੁਣ punjab ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਹਲਕਾ ਅਜਨਾਲੇ ਦੇ ਇੱਕ ਨੌਜਵਾਨ ਜੋ ਕਿ 60 ਲੱਖ ਰੁਪਈਆ ਕਿਸੇ ਏਜੰਟ ਦੇ ਰਾਹੀਂ ਦੇ ਕੇ ਡੰਕੀ ਲਗਾ ਕੇ ਅਮਰੀਕਾ ਗਿਆ ਸੀ, ਉਸ ਤੇ ਬਿਆਨਾਂ ਤੇ ਕਾਰਵਾਈ ਕਰਦੇ ਹੋਏ ਸਤਨਾਮ ਸਿੰਘ ਨਾਂ ਦੇ ਇੱਕ ਟਰੈਵਲ ਏਜੰਟ ਤੇ ਪਰਚਾ ਦਰਜ ਕਰ ਦਿੱਤਾ ਹੈ। ਤੇ ਦੱਸ ਦਈਏ ਕਿ ਉੱਥੇ ਹੀ ਇਹ ਵੀ ਖਬਰ ਹੈ ਕਿ ਸਤਨਾਮ ਸਿੰਘ ਨੂੰ ਪੁਲਿਸ ਵੱਲੋਂ ਪੜਤਾਲ ਕਰਕੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਤੁਸੀਂ punjab ਪੁਲਿਸ ਦੀ ਅਤੇ punjab ਸਰਕਾਰ ਦੀ ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ, ਜ਼ਰੂਰ ਕਮੈਂਟ ਕਰਨਾ। ਉਹ ਦੇਖੋ ਮੌਕੇ ਦੀ ਇਹ ਵੀਡੀਓ।
ਤੁਹਾਡੀ ਮੇਰਾ ਖਿਆਲ ਅਖੀਰ ਚ ਵਾਰੀ ਆਈ ਹੈ ਨਾ, ਮੈਂ ਪਹਿਲਾਂ ਮੇਰਾ ਆਇਆ ਸੀ ਕਿ ਬੰਦਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੈਂ ਮਿਲਾ। ਤੁਸੀਂ ਗਏ ਕਦੋਂ ਸੀ?
ਮੈਂ 8ਵੇਂ ਮਹੀਨੇ ਭਾਈ ਗਿਆ।
8ਵੇਂ ਮਹੀਨੇ?
8ਵੇਂ ਦੀ 15 ਤਰੀਕ ਨੂੰ।
ਅਗਸਤ ਦੇ ਵਿੱਚ?
ਹਾਂਜੀ, ਅਗਸਤ।
ਤੇ ਇੱਥੋਂ ਕਿਹੜੇ ਦੇਸ਼ ਚ ਗਏ?
ਇੱਥੋਂ ਦੁਬਈ ਗਿਆ।
ਅੱਛਾ।
ਦੁਬਈ ਤੋਂ ਇਹ ਕਹਿੰਦਾ ਸੀ ਮੈਂ ਬ੍ਰਾਜ਼ੀਲ ਦਾ ਤੇਰਾ ਉੱਥੋਂ ਵੀਜ਼ਾ ਕਰਾਊਂਗਾ ਇੱਕ ਨੰਬਰ 'ਚ। ਮੈਂ ਉਹਨੂੰ ਕਿਹਾ ਕਿ ਮੈਂ ਜਾਣਾ ਇੱਕ ਨੰਬਰ 'ਚ, ਮੈਨੂੰ ਕਿਤੇ ਗਲਤ ਨਾ ਕਰੀਂ।
ਹਾਂ।
ਕਹਿੰਦਾ ਮੈਂ ਉੱਥੋਂ ਫਿੰਗਰ ਕਰਾਊਂਗਾ, ਉੱਥੇ ਫਿੰਗਰ ਆਸਾਨੀ ਨਾਲ ਹੁੰਦੇ ਆ।
ਹਾਂ।
ਤੇ ਉੱਥੇ ਜਾ ਕੇ ਪਰ ਇੱਕ ਦੋ ਮਹੀਨੇ ਮੈਨੂੰ ਬਹਾਇਆ ਇਹਨਾਂ।
ਬ੍ਰਾਜ਼ੀਲ?
ਹਾਂ, ਬ੍ਰਾਜ਼ੀਲ।
ਅੱਛਾ।
ਇੱਥੋਂ ਇਹਨਾਂ ਝੂਠ ਹੀ ਮਾਰ ਕੇ ਖੜਿਆ ਇਹ।
ਹਾਂ।
ਫਿਰ ਇਹਨਾਂ ਮੈਨੂੰ ਸਾਊਥ ਅਮਰੀਕਾ ਦੀਆਂ ਜਿੰਨੀਆਂ ਕੰਟਰੀਆਂ 8-9 ਉਧਰ ਦੀ ਪਾਤਾ ਬੱਸਾਂ ਰਾਹੀਂ।
ਬੱਸਾਂ ਰਾਹੀਂ।
ਪਨਾਮਾ ਸਾਰਾ ਕੱਢ ਕੇ ਗਏ।
ਅੱਛਾ। ਤੇ ਪਨਾਮਾ ਤੋਂ ਅੱਗੇ?
ਹਾਂ, ਪਨਾਮਾ ਵੀ ਕੱਢਿਆ, ਜਿੰਨੀਆਂ ਸਾਊਥ ਅਮਰੀਕਾ ਦੀਆਂ ਕੰਟਰੀਆਂ ਛੋਟੀਆਂ ਛੋਟੀਆਂ।
ਹਾਂ, ਤੇ ਅਮਰੀਕਾ ਚ ਕਿੱਦਾਂ ਐਂਟਰੀ ਹੋਈ?
ਅਮਰੀਕਾ 'ਚ ਮੈਕਸੀਕੋ ਸਿਟੀ ਤੋਂ ਇੱਧਰ ਗਏ ਤੀਜਵਾਨਾ ਬਾਰਡਰ।
ਹਾਂ।
ਤੀਜਵਾਨਾ ਤੋਂ ਬਾਰਡਰ ਤੇ ਐਂਟਰੀ ਹੋਈ।
ਅੱਛਾ।
ਹਾਂਜੀ, ਉੱਥੇ ਅਸੀਂ ਬਾਹਰ ਖਲੋਤੇ ਹਾਂ ਤੇ ਉਹਨਾਂ ਦੀ ਹੱਦ ਤੋਂ ਥੋੜ੍ਹਾ ਜਦੋਂ ਉਹਦੇ ਆਰਮੀ ਨੂੰ ਕਿਹਾ, ਉਹ ਕਹਿੰਦੇ ਕਿ ਵੇਟ ਕਰੋ, ਪਾਣੀ ਪੂਣੀ ਪੀਓ ਤੇ ਮੈਂ ਉੱਥੇ ਫੋਨ ਕਰਦਾ।
ਹਾਂ। ਹਾਂ।
ਤੇ ਉਹਨਾਂ ਦੇ ਸੀਨੀਅਰ ਨੇ ਫੋਨ ਕੀਤਾ ਤੇ ਘੰਟੇ ਕੁ ਬਾਅਦ ਗੱਡੀ ਆ ਗਈ ਉਹਨਾਂ ਦੀ।
ਹਾਂ।
ਫਿਰ ਉਹ ਆਰਮੀ ਉਹਨਾਂ ਦੀ ਆਈ, ਉਹਨਾਂ ਸਾਡੇ ਕੱਸੀਆਂ ਕਢਾ ਕੇ, ਆਹ ਨਾਲੇ ਨੂਲੇ ਕਢਾ ਕੇ, ਆਹ ਸ਼ਰਟਾਂ ਥੱਲਿਓਂ ਕਢਾ ਕੇ, ਮੋਬਾਈਲ ਬੰਦ ਕਰਾ ਕੇ ਸਾਨੂੰ ਗੱਡੀ 'ਚ ਬਹਾ ਕੇ ਕਿੱਟਾਂ ਅੰਦਰ ਲੈ ਗਏ।
ਹਾਂ। ਕੈਂਟ ਦੇ ਵਿੱਚ?
ਅੱਛਾ।
ਅੱਛਾ।
ਚੌਂਕੀ 'ਚ।
ਚੌਂਕੀ 'ਚ, ਅੱਛਾ।
ਚੌਂਕੀ 'ਚ ਇਹਨਾਂ ਨੇ ਸਾਨੂੰ 20 ਕੁ ਦਿਨ ਰੱਖਿਆ।
ਅੱਛਾ, ਉੱਥੇ ਇੱਕੋ ਥਾਂ ਤੇ?
ਹਾਂਜੀ, ਇੱਕੋ ਥਾਂ ਤੇ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਅਸੀਂ ਜਿਹੜੇ ਟੱਪੇ ਹਾਂ, ਅਸੀਂ ਹੈਗੇ ਹਾਂ 7 ਜਣੇ।
7 ਜਣੇ?
ਹਾਂਜੀ।
ਅੱਛਾ।
ਅਰਸ਼ਦੀਪ ਵੀ ਮੇਰੇ ਨਾਲ ਸੀ ਉਹ ਮੁੰਡਾ।
ਉਹ ਅਰਸ਼ਦੀਪ, ਅੱਛਾ, ਤੁਹਾਡੇ ਨਾਲ ਸੀਗਾ?
ਹਾਂਜੀ, ਸਾਡੇ ਨਾਲ ਸੀ ਉਹ ਬੱਚਾ।
ਅੱਛਾ, ਉੱਥੋਂ ਫਿਰ ਥਾਣੇ ਤੋਂ ਬਾਅਦ ਇਹਨਾਂ ਨੇ ਕੀ?
20 ਦਿਨਾਂ ਬਾਅਦ ਨਾ ਇਹਨਾਂ ਨੇ ਉੱਥੇ ਸਾਨੂੰ ਰੱਖਿਆ। 20 ਦਿਨਾਂ ਬਾਅਦ ਕਹਿੰਦੇ ਵੀ ਤੁਹਾਨੂੰ ਅਸੀਂ ਰਿਲੀਜ਼ ਕਰਨ ਲੱਗੇ ਹਾਂ। ਤੇ ਪੰਜਾਬੀਆਂ ਦੇ ਨਾਮ ਬੋਲੇ ਸਾਰੇ ਬੰਨੇ, ਪੰਜਾਬੀਆਂ ਫੈਮਿਲੀ ਇੰਡੀਅਨ ਜਿੰਨੇ ਵੀ ਸਾਰੇ ਇੰਡੀਅਨ ਹੀ ਕੱਢੇ ਉਹਨਾਂ।
ਅੱਛਾ।
ਇਹ 104।
ਹਾਂ।
ਤੇ ਮੁੜ ਕੇ ਸਾਨੂੰ ਅੱਗੇ ਕਮਰੇ 'ਚ ਵੱਡੇ ਹਾਲ ਜਿਹੇ 'ਚ ਲੈ ਗਏ। ਉਹਨਾਂ ਸਾਡੀਆਂ ਹੱਥ ਘੜੀਆਂ ਲਾਤੀਆਂ, ਬੇੜੀਆਂ ਲਾਤੀਆਂ। ਤੇ ਉੱਥੇ ਘੰਟਾ ਭਾਇਆ ਤੇ ਕਹਿੰਦੇ ਵੀ ਹੁਣ ਬੱਸਾਂ 'ਚ ਬਹਿ ਜਾਓ। ਅਸੀਂ ਉਹਨਾਂ ਨਾਲ ਸੀਨੀਅਰ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਸਾਨੂੰ ਇਸ ਬਾਰੇ ਪਤਾ ਨਹੀਂ ਤੁਹਾਨੂੰ ਕਿੱਥੇ ਖੜ ਰਹੇ ਆ। ਤੇ ਉੱਥੋਂ ਅੱਧਾ ਘੰਟਾ ਬੱਸਾਂ ਚੱਲੀਆਂ ਇਹਨਾਂ ਦੀਆਂ। ਬਾਅਦ 'ਚ ਏਅਰਫੋਰਸ ਵਾਲਿਆਂ ਨੇ ਜਿੱਥੇ ਆ ਜਹਾਜ਼ ਆ ਉੱਥੇ ਇਹਨਾਂ ਲੈ ਕੇ ਗਏ ਆ। ਉੱਥੋਂ ਇਹਨਾਂ ਨੇ ਸਾਨੂੰ ਬੇਰੀਆਂ ਲੱਗੀਆਂ ਤੇ ਇੱਦਾਂ ਹੀ ਵਾੜਤਾ ਸਾਰਿਆਂ ਨੂੰ।
ਹਾਂ।
ਹੌਲੀ ਹੌਲੀ ਐਂ ਐਂ ਕਰਕੇ ਗਏ ਅੰਦਰ ਵੜੇ।
ਹਾਂ।
ਫਿਰ ਉਹਨਾਂ ਨੇ ਉੱਥੇ ਬਹਾ ਕੇ ਘੰਟੇ ਅੱਧੇ ਘੰਟੇ 'ਚ ਫਲਾਈਟ ਉਡਾ ਦਿੱਤੀ। ਫਿਰ 15 ਘੰਟੇ ਲਗਾਤਾਰ ਹੀ ਚੱਲੀ। ਇਹਨਾਂ ਦਾ ਕੋਈ ਅਮਰੀਕਾ ਦਾ ਹੀ ਉੱਥੇ ਜਿੱਥੇ ਲਾਇਆ ਸੀ ਨਾ ਤੇਲ ਤੂਲ ਪਾਉਣ ਲਈ।
ਹਾਂ।
15 ਘੰਟੇ ਚਲਾ ਕੇ ਫਿਰ ਇਹਨਾਂ ਲਗਾਤਾਰ 15 ਘੰਟੇ ਫਿਰ ਫਲਾਈਟ ਚਲਾਈ ਹੈ। ਉੱਥੇ ਵੀ ਇਹਨਾਂ ਤੇਲ ਪਾਇਆ। ਫਿਰ ਇਹਨਾਂ ਸਾਨੂੰ ਪਤਾ ਇੱਥੇ ਆਣ ਕੇ ਲੱਗਾ ਕਿ ਜਦੋਂ ਅਸੀਂ ਅੰਮ੍ਰਿਤਸਰ ਆਏ ਥੱਲੇ।
ਜਦੋਂ ਅੰਮ੍ਰਿਤਸਰ ਉੱਤੇ।
ਹਾਂਜੀ, ਸਾਨੂੰ ਦੱਸਿਆ ਹੀ ਨਹੀਂ।
ਹੂੰ।
ਇਹਨਾਂ ਇੱਥੇ ਹੀ ਸਾਡੀਆਂ ਹੱਥ ਘੜੀਆਂ ਖੋਲੀਆਂ।
ਇਹ ਅੰਦਰ ਹੀ ਖੋਲਦੀ ਹੈ ਨਾ ਤੁਹਾਡੀ?
ਹਾਂਜੀ।
ਜਹਾਜ਼ ਦੇ ਅੰਦਰ ਹੀ?
ਹਾਂਜੀ, ਜਹਾਜ਼ ਦੇ ਅੰਦਰ ਹੀ ਖੋਲੀਆਂ।
ਹਾਂ, ਬਾਅਦ ਨਹੀਂ, ਬਾਅਦ ਤੇ ਤੁਹਾਨੂੰ ਉੱਦਾਂ ਕੱਢਿਆ?
ਹਾਂਜੀ, ਬਾਹਰ ਸਾਨੂੰ ਉੱਦਾਂ ਹੀ ਕੱਢਿਆ।
ਹੂੰ।
ਤੇ ਦੱਸਦੇ ਆ ਨਾ ਵੀ ਸਾਡਾ ਚੰਗਾ ਵਿਹਾਰ ਕੀਤਾ ਵੀ ਰੋਟੀ ਪਾਣੀ ਸਾਨੂੰ
ਨਹੀਂ, ਵਿਹਾਰ ਚੰਗਾ ਕੀਤਾ।
ਰੋਟੀ ਪਾਣੀ ਦਿੱਤਾ?
ਨਹੀਂ, ਰੋਟੀ ਪਾਣੀ ਤੇ ਉਹ ਚਲੋ ਉਹਨਾਂ ਨੇ ਕੀ ਦੇਣਾ ਸੀ, ਹੋ ਗਏ।
ਉਹਨਾਂ ਨੇ ਕੀ ਹਾਂ।
ਤੇ
ਇੱਥੇ ਆਣ ਕੇ ਹਵਾਈ ਅੱਡੇ।
ਇੱਥੇ ਆ ਕੇ ਕੀਤਾ, ਉਹ ਤੇ ਅਸੀਂ ਪ੍ਰਬੰਧ ਕੀਤਾ ਸੀ।
ਇਹਨਾਂ ਨੇ ਤਾਂ ਬਹੁਤ ਵਧੀਆ ਇੱਥੇ ਆਣ ਕੇ ਰੋਟੀ ਅਸੀਂ ਖਾਧੀ 7 ਮਹੀਨੇ ਆਣ ਕੇ, ਇੱਕ ਹਿਸਾਬ ਨਾਲ ਜਿਹੜੀ ਚੰਗੀ ਰੋਟੀ ਆ ਆਪਣੀ।
ਇਹ ਤਾਂ ਕੀਤਾ ਸੀ ਪੂਰਾ ਪ੍ਰਬੰਧ। 7 ਮਹੀਨੇ ਬਾਅਦ?
ਹਾਂਜੀ, ਆਹ ਚੌਲ ਹੀ ਖਾਈ ਗਏ
ਹਾਂ।
ਸਾਰੇ। ਰੋਟੀ ਤਾਂ ਇੱਥੇ ਹੀ ਆਣ ਕੇ ਨਸੀਬ ਹੋਈ ਜਿਹੜੀ।
ਉਹ ਨਹੀਂ, ਉਹ ਤੇ ਜਦੋਂ ਪਤਾ ਲੱਗਾ ਸੀ ਉਦੋਂ ਅਸੀਂ ਪ੍ਰਬੰਧ ਕਰਾਤਾ ਸਾਰਾ ਵੀ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕਰੋ, ਚਾਹ ਪਾਣੀ ਦਾ।
ਹਾਂਜੀ। ਸੀਨੀਅਰ ਸਾਹਿਬ ਉਹਨਾਂ ਨੇ ਪੁੱਛਿਆ ਕਿ ਕੋਈ ਗੱਲ ਨਹੀਂ ਬੇਟਾ, ਟੈਨਸ਼ਨ ਨਹੀਂ ਲੈਣੀ, ਤੁਸੀਂ ਆਪਣੀ ਕੰਟਰੀ ਜਾ ਕੇ। ਉਹਨਾਂ ਪਹਿਲਾਂ ਸਾਨੂੰ ਰੋਟੀ ਖਵਾਈ ਤੇ ਫਿਰ ਉਹਨਾਂ ਠੰਡੇ ਮੰਗਾਏ। ਫਿਰ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ। ਕਹਿੰਦਾ ਟੈਨਸ਼ਨ ਨਹੀਂ ਲੈਣੀ, ਤੁਹਾਨੂੰ ਘਰੇ ਵੀ ਛੱਡ ਕੇ ਆਵਾਂਗੇ ਅਸੀਂ।
ਹੂੰ ਹੂੰ ਹੂੰ। ਜਹਾਜ਼ 'ਚ ਰੋਟੀ ਪਾਣੀ ਦਿੱਤਾ ਕੁਝ ਕਿ ਨਹੀਂ?
ਨਹੀਂ, ਉਹ ਬ੍ਰੈਡ ਜੇ ਦਿੰਦੇ ਸੀ ਸੁੱਕੇ ਜੇ।
ਹਾਂ।
ਤੇ ਇੱਕ ਫਰੂਟੀ ਦਿੰਦੇ ਸੀ ਨਾਲ। ਉਵੇਂ ਦਈ ਜਾਂਦੇ ਸੀ ਘੰਟੇ ਘੰਟੇ ਬਾਅਦ, ਜਿਹੜਾ ਕੋਈ ਮੰਗਦਾ ਸੀ ਨਾ। ਮਤਲਬ ਕਿ ਗਲਤ ਨਹੀਂ ਕਿਸੇ ਨਾਲ ਬੋਲਦੇ ਸੀ। ਸਹੀ ਉਹਨਾਂ ਉਹ ਵੀ ਆਪਣੇ ਉਹਨਾਂ ਨੇ ਚੰਗਾ ਕੀਤਾ।
ਚੰਗਾ ਵਿਹਾਰ ਕੀਤਾ ਨਾ।
ਉਹ 'ਚ ਸੀਟਾਂ ਸੂਟਾਂ ਹੁੰਦੀਆਂ ਨਹੀਂ, ਉਹ ਫੱਟੇ ਜਿਹੇ ਹੁੰਦੇ ਉਹ ਜਹਾਜ਼ ਦੇ?
ਹਾਂ, ਸੀਟਾਂ ਜੀ, ਸੀਟਾਂ ਜੋ।
ਉਹ ਦੂਜੀਆਂ ਹੀ ਆ, ਏਦਾਂ ਲੰਬੇ ਰੁਖੀ?
ਹਾਂ, ਲੰਮੇ ਦੋ ਸੀਟਾਂ ਜੀ।
ਹੂੰ ਹੂੰ ਹੂੰ।
ਸਾਈਡਾਂ ਦੇ ਆਰਮੀ ਵਾਲੇ ਬਹਿਣ ਵਾਲੇ ਹੁੰਦੇ ਆ।
ਆਹ।
ਉਹ ਮਤਲਬ ਕਿ ਜੰਗੀ ਜਹਾਜ਼ 'ਚ ਲਾਉਂਦੇ ਆ ਮੇਰੇ ਖਿਆਲ।
ਆਹ, ਜੰਗੀ ਜਹਾਜ਼ ਆ, ਜੰਗੀ ਜਹਾਜ਼। ਤੇ ਇਹ ਕਿੰਨੇ ਏਜੰਟ ਨੇ ਕਿੰਨੇ ਪੈਸੇ ਲਏ ਤੁਹਾਡੇ?
ਇਹ 60 ਲੱਖ ਲੈ ਗਿਆ ਜੀ।
60 ਲੱਖ?
ਹਾਂਜੀ।
ਹਾਂ।
ਤੇ 45 ਦੀ ਗੱਲ ਕਰਕੇ 15 ਫੇਰ ਇਹਨੇ ਮੰਗਾਇਆ ਬ੍ਰਾਜ਼ੀਲ ਤੋਂ, ਕਹਿੰਦਾ ਤੇਰਾ ਐਂ ਥੱਲੇ ਆਉਂਦੀ ਪੈ ਜਾ।
ਇਹਨਾਂ ਨੇ ਬ੍ਰਾਜ਼ੀਲ ਜਾ ਕੇ ਇਹਨਾਂ ਨੂੰ ਕਿਡਨੈਪ ਕਰ ਲਿਆ ਸੀ।
ਹਾਂ।
ਉਹਨਾਂ ਨੇ ਕਿਡਨੈਪ ਕਰਵਾ ਦਿੱਤਾ ਸੀ ਏਜੰਟ ਨੇ। ਫਿਰ ਸਾਡੇ ਕੋਲ ਉਹਨਾਂ ਪੈਸਿਆਂ ਦੀ ਮੰਗ ਕੀਤੀ ਕਿ ਉੱਧਰ ਡੌਂਕਰਾਂ ਨੇ ਚੁੱਕ ਲਏ ਆ ਬੰਦੇ, ਨਹੀਂ ਤੇ ਤੁਹਾਡੇ ਬੰਦਿਆਂ ਦਾ ਨੁਕਸਾਨ ਹੋ ਜਾਊਗਾ, ਤੇ ਤੁਸੀਂ ਮਤਲਬ 15 ਲੱਖ ਰੁਪਈਆ ਦਿਓ। ਫਿਰ ਮੈਂ ਆਪਣੀ ਜ਼ਮੀਨ ਗਹਿਣੇ ਪਾ ਕੇ ਕਿੱਦਾਂ ਕਰਕੇ ਫਿਰ ਮੈਂ ਉਹਨੂੰ ਫਿਰ ਪੈਸੇ ਦਿੱਤੇ।
ਇੱਕ ਵਾਰ ਹੁਣ ਕੱਲ੍ਹ ਫੋਨ ਆਇਆ ਕਿਤੇ ਏਜੰਟ ਦਾ।
ਇਹ ਕਿੱਥੋਂ ਦਾ ਏਜੰਟ?
ਨੇਪਾਲਾਂ ਦਾ।
ਇਹ ਕੋਟਲੀ
ਕੋਟਲੀ ਫਿਰ।
ਕੋਟਲੀ ਖਹਿਰੇ ਦਾ ਜੀ।
ਖੈਰੇ ਦਾ ਜੀ।
ਹਾਂ, ਨੇਪਾਲਾਂ ਨਾਲ ਲੋਕਲ ਹੀ ਹੈ ਜੀ।
ਅੱਛਾ, ਇੱਥੋਂ ਦਾ ਲੋਕਲ? ਹਾਂ।
ਕੱਲ੍ਹ ਕਿਤੇ ਫੋਨ ਆਇਆ ਨਾ ਕੁੜੀ ਨੂੰ ਵੀ ਤੇ ਆਖਣ ਲੱਗਾ ਵੀ ਚਲੋ ਠੀਕ ਠਾਕ ਕਰ ਲੈਂਦੇ, ਗੱਲ ਕਰ ਲੈਂਦੇ ਆ। ਮੁੜ ਕੇ ਫੋਨ ਆ ਗਿਆ ਉਹਦਾ ਵੀ ਮੈਨੂੰ ਕੀ ਕਰ ਲੋਗੇ, ਮੈਂ ਕੁਛ ਨਹੀਂ ਦੇਣਾ, ਮੇਰੇ ਕੋਲ ਮੈਂ ਤਾਂ 5 ਕੁ ਲੱਖ ਰੁਪਈਆ ਕਿਸੇ ਅਫਸਰ ਨੂੰ ਦੇ ਦੂੰਗਾ ਤੇ ਮੇਰੇ ਤੁਹਾਡਾ ਕੀ ਵਿਹਾਰ ਆ।
ਹੂੰ।
ਕਹਿੰਦਾ ਕਿ ਜੇ ਤੁਸੀਂ ਕਿਸੇ ਮੰਤਰੀ ਦੇ ਸਾਹਮਣੇ ਮੇਰਾ ਨਾਂ ਲੈ ਦੋਗੇ ਜਾਂ ਮੀਡੀਆ ਦੇ ਸਾਹਮਣੇ ਲੈ ਦੋਗੇ ਤੇ ਮੇਰਾ ਤੇ ਪੁਲਿਸ ਵਾਲਿਆਂ ਨਾਲ ਅੱਗੇ ਕੰਮ ਚੱਲਦਾ, ਮੁਲਾਜ਼ਮਾਂ ਨਾਲ, ਮੈਂ ਉਹਨਾਂ ਨੂੰ 5 ਲੱਖ ਦੇ ਦੂੰ, ਤੁਹਾਨੂੰ ਮੈਂ ਪੈਸੇ ਮੋੜਨ ਦੀ ਮੈਨੂੰ ਕੀ ਜ਼ਰੂਰਤ ਹੈ।
ਜੇ ਮੰਤਰੀ ਦੇ ਸਾਹਮਣੇ ਗੱਲ ਕਰੋਗੇ ਜਾਂ ਕਿਸੇ ਦਰਖਾਸਤ ਦਓਗੇ ਪੱਤਰਕਾਰਾਂ ਦੇ ਸਾਹਮਣੇ।
ਹਾਂ।
ਹਾਂਜੀ, ਉਹ ਵੀ ਵਾਧੂ ਕਰ।
ਕੌਣ ਹੈ ਨੇਪਾਲ ਦਾ?
ਇਹ ਏਜੰਟ ਹੈ ਜਿਹੜਾ ਕੋਟਲੀ ਦਾ, ਕੋਟਲੀ ਦਾ,
ਏਜੰਟ ਜਿਹੜਾ ਸਤਨਾਮ ਸਿੰਘ। ਕੋਟਲੀ ਕੋਟਲੀ।
ਹੈਂ?
ਕੋਟਲੀ ਦਾ, ਕੋਟਲੀ ਦਾ।
ਕੋਟਲੀ।
ਹਾਂਜੀ, ਆਹ ਪਿੰਡ ਕੋਟਲੀ ਨਪਾਲਾ ਦੇ ਅਗਲੇ ਬੰਨੇ।
ਅੱਛਾ, ਸਤਨਾਮ ਸਿੰਘ।
ਹਾਂਜੀ, ਸਤਨਾਮ ਸਿੰਘ।
ਇਹ ਪਹਿਲਾਂ ਮੁੰਡੇ ਮਾਂਡੇ ਭੇਜਦਾ?
ਹਾਂਜੀ,
ਹਾਂਜੀ, ਪਹਿਲੇ ਭੇਜਦਾ।
ਹਾਂ, ਅੱਛਾ।
ਮੈਂ ਤੇ ਜਦੋਂ ਦਾ ਗਿਆ ਮੈਨੂੰ ਫਸਾ ਹੀ ਛੱਡਿਆ ਇਹਨੇ।
ਹੂੰ।
ਇਹਨੇ ਸਾਨੂੰ 20 ਦਿਨ ਦਾ ਕਿਹਾ ਸੀ,
ਇਹਨੇ 4-5 ਮਹੀਨੇ ਉਹ ਫਸਾ ਛੱਡਿਆ ਨਾ।
ਹੂੰ।
ਤੁਹਾਨੂੰ 20 ਦਿਨ ਦੇ ਵਿੱਚ ਮਤਲਬ ਕਿ ਬਾਰਡਰ ਜਿਹੜਾ ਕ੍ਰੋਸ ਕਰਾ ਦਾਂਗੇ,
ਹੂੰ।
ਇੱਥੇ ਬੱਸ ਚਲਾਉਂਦੇ ਸੀ, ਡਰਾਈਵਰੀ ਕਰਦੇ ਸੀ।
ਕਰਾਵਾਂਗੇ ਮਤਲਬ ਇੱਕ ਨੰਬਰ ਦੇ ਵਿੱਚ ਬਾਏ ਫਲੈਟ ਦੇ ਕਰਵਾਵਾਂਗੇ।
ਮੈਂ ਇੱਥੇ ਇਹਨੂੰ ਕਹਿੰਦਾ ਰਿਹਾ ਕਿ ਮੈਂ ਜਾਣਾ ਇੱਕ ਜੀ ਪੈਸੇ, ਮੈਂ ਕਿਹਾ ਕੋਈ ਗੱਲ ਨਹੀਂ ਫਾਲਤੂ ਲੈ ਲਈ।
ਇਹਨਾਂ ਨੇ 15 ਅਗਸਤ ਤੋਰਿਆ, 15 ਜਨਵਰੀ ਨੂੰ ਅੱਗੇ ਉਹਨਾਂ ਨੇ ਉੱਥੇ ਪਟੜੀ ਕਰਵਾਈ ਹੈ।
ਹੂੰ ਹੂੰ। ਬਹੁਤ ਮਾੜਾ। ਇੰਦਰਜੀਤ, ਨਾ ਨੋਟ ਕਰ।
ਇੱਕ ਬੇਨਤੀ ਹੈ ਜੀ, ਡਰਾਈਵਰ ਹੈ, ਲਾਇਸੈਂਸ ਵੀ ਹੈਗਾ, ਕੋਈ ਸਰਕਾਰੀ ਕੋਈ ਮਿਲ ਜੇ
ਨਾ ਨਾ, ਕੋਈ ਨਹੀਂ, ਕੋਈ ਨਾ ਕੁਛ ਕਦਮ, ਕੋਈ ਨਹੀਂ।
ਤੇ ਕਿਰਪਾ ਕਰੋ, ਕੋਈ ਕਿਰਪਾ ਕਰੋ ਗਰੀਬ ਦਾ।
ਮਦਦ ਤਾਂ ਬੜਾ ਯਾਰ ਤੁਸੀਂ ਜਦ ਕਿੱਥੇ ਇਹਨਾਂ ਦੇ ਝਾਂਸੇ 'ਚ ਫਸ ਗਏ ਤੁਸੀਂ ਇਹਨਾਂ ਯਾਰ।
ਇਹ ਇਸ ਵਕਤ ਝਾਂਸੇ ਫਸ ਗਏ, ਇਸ ਵਕਤ ਉਜੜਿਆਂ ਵਾਲਾ ਹਿਸਾਬ ਹੀ ਆ।
ਭਾਈ ਪਤਾ ਨਹੀਂ ਮੈਨੂੰ ਤਾਂ ਇਹਦੇ ਬਾਰੇ। ਇੱਥੇ ਬੱਸ ਚਲਾਈ ਦੀ ਤੇ ਇੱਦਾਂ ਹੀ ਮੈਂ ਫਸ ਗਿਆ ਜੇ।
ਕਿਹੜੀ ਬੱਸ ਕਿਹੜੀ ਚਲਾਉਂਦੇ ਸੀ?
ਇੱਥੇ ਮਿੰਨੀ ਚਲਾਉਂਦਾ, ਮਿੰਨੀ ਚਲਾਉਂਦਾ।
ਮੈਂ ਨਹੀਂ ਚਲਾਉਂਦਾ ਪ੍ਰਾਈਵੇਟ।
ਹਾਂ। ਹੂੰ।
ਮਤਲਬ ਕਿ ਅਸੀਂ ਤੇ ਏਜੰਟ ਦੇ ਬਕਾਵੇ ਦੇ ਵਿੱਚ ਆਣ ਕੇ ਹੀ ਇਹਨਾਂ ਨੇ ਇਹ ਕਦਮ ਚੁੱਕ ਲਿਆ ਸੀ ਕਿ ਉਹ 20 ਦਿਨ ਚ ਕਹਿਣ ਡਿਆ ਤੇ ਕੋਈ ਗੱਲ ਨਹੀਂ, ਜੇ ਪੈਸੇ ਚੁੱਕੇ ਵੀ ਆ ਤੇ ਅਸੀਂ 1-2 ਸਾਲ ਦੇ ਵਿੱਚ ਲਾ ਕੇ ਅੱਗੇ ਆਪਣਾ ਵਧੀਆ ਸਫ਼ਰ ਸ਼ੁਰੂ ਕਰ ਲਾਂਗੇ।
ਹੂੰ।
ਪਰ ਏਜੰਟ ਨੇ ਸਾਡੇ ਨਾਲ ਮਤਲਬ ਕਿ ਬਹੁਤ ਠੱਗੀ ਕੀਤੀ।
ਆਪਣੇ ਵੱਲੋਂ ਤਾਂ ਵਧੀਆ ਬਣਾਉਣ ਗਏ ਆ ਤੇ ਗਾੜੀਆਂ।
ਹੂੰ।
ਉੱਧਰਲੀ ਸਰਕਾਰ ਨੇ ਤੇ ਜਿਹੜਾ ਕੀਤਾ ਬਹੁਤ ਧੱਕਾ ਕੀਤਾ, ਸਾਰਿਆਂ ਨਾਲ ਹੀ ਕੀਤਾ, ਪਰ ਏਜੰਟਾਂ ਨੇ।
ਨਹੀਂ ਨਹੀਂ, ਅਸੀਂ ਤਾਂ ਦੇਖੋ ਬਾਰ-ਬਾਰ ਲੋਕਾਂ ਨੂੰ ਕਹਿੰਦੇ ਹਾਂ ਕਿ ਗੈਰ ਕਾਨੂੰਨੀ ਢੰਗਾਂ ਨਾਲ ਨਾ ਜਾਓ ਯਾਰ, ਨਾ ਜਾਓ, ਪਰ ਆਖੇ ਨਹੀਂ ਨਾ ਲੱਗਦਾ ਕੋਈ।
ਹਾਂਜੀ ਹਾਂਜੀ।
ਹਾਂ, ਫਿਰ ਇਹ ਵੇਖੋ ਇੱਥੋਂ ਆਂਢ ਗੁਆਂਢ ਹੀ ਫਸ ਜਾਂਦੇ ਆਪਾਂ। ਇਹ ਕਿਹੜਾ ਬੰਬੇ ਦਾ ਸੀਗਾ, ਕੋਈ ਹੋਰ ਸੀਗਾ, ਸਮਝੇ ਕਿ ਨਹੀਂ ਗੱਲ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੂੰ। ਹੂੰ। ਤੇਰੇ ਨਾਲ ਲੈਂਦੇ ਬੰਦੇ ਆਏ ਨਾਲ ਇੰਦਰਜੀਤ, ਕੋਈ ਨਾਲ ਲੀਡਰ ਵਗੈਰਾ ਹੈਗਾ? ਇਹਦੇ ਬਿਆਨ ਲਿਖੋ।
ਨਾ ਨਾ, ਮੈਂ ਪੀਤਾ, ਮੈਂ ਪਾਣੀ ਪੀਣਾ ਬਸ, ਇਹ ਨਹੀਂ ਪੀਣਾ।
ਫਿਰ ਪਾਣੀ ਦੇ।
ਆ ਵੀਰੇ, ਚੁੱਕ ਦੇ ਕੋ ਚੱਕ ਪੁੱਛ ਕੇ ਚੁੱਕ ਲੈ ਜਾ। ਭਾਈ ਕੋਟ ਕਰ ਦੋ।
ਦੋਵਾਂ ਥਾਂ ਤੋਂ ਲੇਵ ਜੀ।